ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਤੁਸੀਂ ਦੇਖ ਰਹੇ ਹੋਵੋਗੇ ਵੀ ਅੱਜ ਪਿੱਛੇ ਹਨੇਰਾ ਹੋਇਆ ਹੋਇਆ ਤੇ ਮੈਂ ਲੇਟ ਵੀਡੀਓ ਬਣਾ ਰਿਹਾ। ਐਕਚੁਅਲ 'ਚ ਰਾਤ ਹੋ ਗਈ ਤੇ ਬਿਜ਼ੀ ਸੀਗਾ ਮੈਂ ਸਾਰਾ ਦਿਨ, ਟਾਈਮ ਨਹੀਂ ਸੀ ਮਿਲਿਆ। ਮੈਂ ਕਿਹਾ ਚਲੋ ਹੁਣ ਵੀਡੀਓ ਬਣਾ ਲੈਂਦੇ ਹਾਂ। ਵੀਡੀਓ 'ਚ ਐਂਡ ਤੱਕ ਬਣੇ ਰਹੋ, ਕੁਝ ਇੰਪੋਰਟੈਂਟ ਆਪਾਂ ਗੱਲਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਟਾਈਟਲ ਤੁਸੀਂ ਪੜ੍ਹ ਹੀ ਲਿਆ ਆ ਵੀ ਕੀ ਕੈਨੇਡਾ ਦੀ ਸਰਕਾਰ ਡਿਪੋਰਟ ਕਰੇਗੀ ਪੰਜਾਬੀਆਂ ਨੂੰ। ਹੁਣ ਇਹ ਨਾ ਪਿਛਲੇ ਕੁਝ ਦਿਨਾਂ ਤੋਂ ਮੈਂ ਰੀਲਸ ਦੇਖ ਰਿਹਾ ਇੰਸਟਾ ਤੇ ਜਾਂ ਸੋਸ਼ਲ ਮੀਡੀਆ ਦੇਖ ਰਿਹਾ, ਉਸ ਤੇ ਬਹੁਤ ਚੀਜ਼ ਚੱਲ ਰਹੀ ਆ। ਤੇ ਮੈਂ ਸੋਚਿਆ ਵੀ ਯਾਰ ਇਸ ਤੇ ਥੋੜ੍ਹੀ ਜਿਹੀ ਗੱਲ ਕਰਨੀ ਬਣਦੀ ਆ, ਰਾਈਟ? ਤੇ ਫਿਰ ਮੈਂ ਤਾਂ ਕਰਕੇ ਵੀਡੀਓ ਬਣਾ ਰਿਹਾ। ਕੀ ਇੱਦਾਂ ਹੋਵੇਗਾ ਐਕਚੁਅਲ ਦੇ ਵਿੱਚ? ਕਿਉਂਕਿ ਲੋਕੀ ਨਾ ਇਹਨੂੰ ਜੋੜਨ ਲੱਗ ਜਾਂਦੇ ਆ US ਦੇ ਨਾਲ, ਆਈਸ ਦੇ ਨਾਲ, ਕਿ ਜਿੱਦਾਂ ਉਹ ਚੱਕ ਚੱਕ ਕੇ ਬੰਦਿਆਂ ਨੂੰ ਡਿਪੋਰਟ ਕਰ ਰਹੇ, ਕਿ ਇੱਦਾਂ ਕੈਨੇਡਾ ਦੇ ਵਿੱਚ ਹੋਊਗਾ। ਸੋ ਦੇਖੋ, ਕਿਉਂਕਿ ਮੈਂ ਰੀਲਸ ਦੇਖ ਰਿਹਾ, ਉਹ 'ਚ ਲੋਕੀ ਕਹਿ ਰਹੇ ਵੀ ਬੱਸ ਦੇ ਵਿੱਚ ਰੇਡਾਂ ਹੋ ਰਹੀਆਂ, ਬੱਸ ਦੇ ਵਿੱਚ ਤੁਹਾਡਾ ਸਟੇਟਸ ਪੁੱਛ ਰਹੇ ਆ, ਕੰਮਾਂ ਤੇ ਰੇਡਾਂ ਹੋ ਰਹੀਆਂ। ਮੇਰੇ ਨੋਨ 'ਚ, ਮੇਰੇ ਸਰਕਲ 'ਚ, ਮੇਰੀ ਨਿਗਾਹ ਦੇ ਵਿੱਚ ਹਜੇ ਤੱਕ ਕਿਤੇ ਵੀ ਇੱਦਾਂ ਦਾ ਕੁਝ ਵੀ ਨਹੀਂ ਹੋਇਆ, ਠੀਕ ਆ। ਤੇ ਦੂਜੀ ਗੱਲ, ਉਹਨੂੰ US ਦੇ ਨਾਲ ਜੋੜਨਾ ਉਹ ਬਹੁਤ ਵੱਡੀ ਬੇਵਕੂਫੀ ਆ। US ਬਹੁਤ ਗਾਂਹ ਆ, ਕੈਨੇਡਾ ਨਾਲੋਂ ਅੱਗੇ ਆ ਤੇ ਉਹਨਾਂ ਦਾ ਸਿਸਟਮ ਬਹੁਤ ਵੱਡਾ ਆ, ਠੀਕ ਆ। ਉਹ ਅਫੋਰਡ ਕਰ ਸਕਦੇ ਆ ਮਾਸ ਡੈਪੋਟੇਸ਼ਨ। ਕੈਨੇਡਾ ਮੈਨੂੰ ਨਹੀਂ ਲੱਗਦਾ, ਜਿੰਨੀ ਕੁ ਮੇਰੀ ਨੌਲੇਜ ਹੈ, ਕਿ ਮਾਸ ਡੈਪੋਟੇਸ਼ਨ ਇੱਕੋ ਟਾਈਮ ਤੇ ਅਫੋਰਡ ਕਰ ਸਕਦਾ, ਕਿਉਂਕਿ ਡਿਪੋਰਟ ਕਰਨ 'ਚ ਵੀ ਬਹੁਤ ਖਰਚਾ ਆਉਂਦਾ ਕਿਸੇ ਵੀ ਗਵਰਨਮੈਂਟ ਦਾ, ਠੀਕ ਆ। ਤੇ ਇੱਕ ਬੰਦੇ ਦੇ ਡੈਪੋਟੇਸ਼ਨ ਤੇ ਹਜ਼ਾਰਾਂ ਡਾਲਰ ਦਾ ਖਰਚਾ ਆਉਂਦਾ ਆ। ਉਹ ਕੋਈ ਸੌਖਾ ਕੰਮ ਨਹੀਂ ਹੈਗਾ, ਇੱਦਾਂ ਹੀ ਨਹੀਂ ਕਿਸੇ ਨੂੰ ਡਿਪੋਰਟ ਕਰ ਦਿੱਤਾ ਜਾਂਦਾ, ਉਹਦੇ ਪਿੱਛੇ ਖਰਚਾ ਹੁੰਦਾ ਬਹੁਤ ਜ਼ਿਆਦਾ। ਹਾਂ, ਤੁਸੀਂ ਕੁਝ ਗਲਤ ਕੰਮ ਕਰਦੇ ਫੜੇ ਜਾਂਦੇ, ਤੁਹਾਡੇ ਉੱਪਰ ਚਾਰਜਿਸ ਪ੍ਰੈਸ ਹੁੰਦੇ ਆ, then ਤੁਸੀਂ ਡਿਪੋਰਟ ਹੋਵੋਗੇ, ਠੀਕ ਆ, ਉਹ ਡਿਫਰੈਂਟ ਚੀਜ਼ ਆ ਇੱਕ। ਬਟ ਜਿਹੜੀ ਇੱਦਾਂ ਆ ਵੀ ਮੈਂ ਰੀਲਾਂ ਦੇਖ ਰਿਹਾ ਵੀ ਸਟੇਟਸ ਪੁੱਛ ਰਹੀ ਆ CBSA ਵਾਲੇ, ਬੱਸਾਂ ਦੇ ਵਿੱਚ ਕੰਮਾਂ ਤੇ ਰੇਡਾਂ ਹੋ ਰਹੀਆਂ, ਜੇ ਤੁਹਾਡੇ ਸਰਕਲ 'ਚ ਕਿਸੇ ਨਾਲ ਹੋਇਆ ਹੋਵੇ ਜਾਂ ਐਕਚੁਅਲ 'ਚ ਹੋਇਆ ਹੋਵੇ, ਮੈਨੂੰ ਦੱਸ ਦਿਓ। ਪਰ ਹਜੇ ਤੱਕ ਮੇਰੇ ਨਾਲ ਨਹੀਂ ਹੋਇਆ, ਨਾ ਹੀ ਮੈਂ ਕਿਤੇ ਦੇਖਿਆ ਆ, ਨਾ ਹੀ ਮੇਰੇ ਸਰਕਲ 'ਚ ਕਿਸੇ ਨਾਲ ਹੋਇਆ। ਸੋ ਉਸ ਕਰਕੇ ਅਨਨੈਸੈਸਰੀ, ਠੀਕ ਆ, ਵੀ ਉਸ ਚੀਜ਼ ਨੂੰ ਲੈ ਕੇ ਡਰ ਲੋਕਾਂ 'ਚ ਫੈਲਾਉਣਾ, ਉਹ ਛੱਡੋ, ਕਿਉਂਕਿ ਇਹ ਹੋ ਰਿਹਾ ਕਿੰਨੇ ਦਿਨਾਂ ਤੋਂ। ਤੇ ਮੈਂ ਕਿਹਾ ਇਸ ਦੇ ਉੱਪਰ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਹੈ ਤਾਂ ਕਿ ਲੋਕਾਂ ਨੂੰ ਇਸ ਬਾਰੇ ਐਟਲੀਸਟ ਪਤਾ ਲੱਗ ਸਕੇ, ਠੀਕ ਆ। ਤੇ ਸੋ ਜੇ ਹਾਂ ਤੁਸੀਂ ਕੱਲ੍ਹ ਫੜੇ ਜਾਂਦੇ ਹੋ ਕੋਈ ਗਲਤ ਕੰਮ ਕਰਦੇ, ਫਿਰ ਤਾਂ ਆਫ ਕੋਰਸ ਤੁਸੀਂ ਡਿਪੋਰਟ ਹੋਵੋਗੇ। ਉਸ ਚੀਜ਼ ਤੋਂ ਤਾਂ ਤੁਹਾਨੂੰ ਕੋਈ ਵੀ ਨਹੀਂ ਬਚਾ ਸਕਦਾ ਨਾ, ਫਿਰ ਤਾਂ ਤੁਹਾਨੂੰ ਸਰਕਾਰ ਨੇ ਡਿਪੋਰਟ ਕਰਨਾ ਹੀ ਹੈ, CBSA deport ਕਰੂਗੀ। ਪਰ ਜੇ ਇੱਦਾਂ ਦਾ ਕੁਛ ਨਹੀਂ ਹੈ, ਫਿਰ ਐਵੇਂ ਡਰਨ ਦੀ ਲੋੜ ਨਹੀਂ, ਆਪਣਾ ਜਾਓ, ਆਪਣਾ ਕੰਮ ਕਰੋ। ਤੁਸੀਂ ਇੱਕ ਨੰਬਰ ਦੇ ਵਿੱਚ ਇਸ ਕੰਟਰੀ 'ਚ ਆਏ ਸੀ, ਤੁਹਾਡੇ ਕੋਲ ਸਾਰੇ ਡਾਕੂਮੈਂਟਸ ਹੈਗੇ, ਤੁਹਾਨੂੰ ਡਰਨ ਦੀ ਲੋੜ ਹੀ ਨਹੀਂ, ਗੱਲ ਖਤਮ। ਵਾਧੂ ਦਾ ਐਵੇਂ ਉਹ ਰੀਲਾਂ ਦੇਖ ਦੇਖ ਕੇ ਟੈਨਸ਼ਨ ਨਾ ਲਓ, ਉਸ ਚੀਜ਼ ਤੋਂ ਡਰਨ ਦੀ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ। ਤੇ ਜਿਹੜੀ ਆਪਾਂ ਗੱਲ ਕਰਨੀ ਇੱਕ ਹੋਰ, ਉਹ ਇਹ ਆ ਵੀ ਕੀ ਕੈਨੇਡਾ ਦੀ ਸਰਕਾਰ ਇੱਕ ਹੋਰ ਝਟਕਾ ਦੇ ਸਕਦੀ ਹੈ ਇਮੀਗ੍ਰੈਂਟਸ ਨੂੰ, ਪੰਜਾਬੀਆਂ ਨੂੰ? ਉਹ ਜੀ ਇਹ ਆ, ਜਿਵੇਂ OINP ਦੇ ਅੰਡਰ ਹੋਇਆ, ਤੁਹਾਨੂੰ ਪਤਾ ਜੋ ਵੀ ਹੋਇਆ, ਉਹਨਾਂ ਨੇ ਫਾਈਲਸ ਰਿਟਰਨ ਕੀਤੀਆਂ। ਇਹ ਚੀਜ਼ ਤੁਸੀਂ ਦੇਖਣ ਨੂੰ ਤੁਹਾਨੂੰ ਮਿਲ ਸਕਦੀ ਆ ਬਾਕੀ ਪ੍ਰੋਗਰਾਮਸ ਦੇ ਨਾਲ, ਹੈਲਥ ਕੇਅਰ 'ਚ ਵੀ ਸ਼ਾਇਦ ਦੇਖਣ ਨੂੰ ਮਿਲ ਸਕਦੀ ਆ। ਮੈਂ ਨਹੀਂ ਕਿਹਾ ਇੱਦਾਂ ਹੋਊਗਾ, ਨਾ ਹੀ ਮੈਂ ਚਾਹੁੰਦਾ ਇੱਦਾਂ ਹੋਵੇ, ਕਿਉਂਕਿ ਡਿਜ਼ਰਵਿੰਗ ਐਪਲੀਕੈਂਟ ਜਿਹੜੇ ਹੁੰਦੇ ਆ, ਉਹਨਾਂ ਲਈ ਮੈਨੂੰ ਬੁਰਾ ਲੱਗਦਾ ਹੈ, ਰਾਈਟ? ਤੇ ਮੈਂ ਨਹੀਂ ਕਹਿੰਦਾ ਇੱਦਾਂ ਉਹਨਾਂ ਨਾਲ ਹੋਵੇ, ਬਟ ਇਹ ਚੀਜ਼ ਹੋ ਸਕਦੀ ਆ। ਫਰੈਂਚ ਦੇ ਵਿੱਚ ਇਹ ਚੀਜ਼ ਹੋ ਸਕਦੀ ਆ, ਹੋਰ ਸਟਰੀਮਸ ਦੇ ਵਿੱਚ ਹੋ ਸਕਦੀ ਆ। ਦਾ ਰੀਜ਼ਨ ਬੀਇੰਗ ਕਿ ਜਿਹੜੇ ਲੋਕੀ ਗਲਤ ਕੰਮ ਕਰਦੇ ਆ, ਫਰੋਡੂਲੈਂਟ ਤਰੀਕੇ ਨਾਲ ਐਪਲੀਕੇਸ਼ਨਸ ਲਾਉਂਦੇ ਆ, ਫੇਕ ਪੇਰੋਲਸ ਰਨ ਕਰਦੇ ਆ, ਉਸ ਕਰਕੇ ਇਹ ਚੀਜ਼ ਸ਼ਾਇਦ ਹੋ ਸਕਦੀ ਆ। There is possibility of that, ਠੀਕ ਆ। ਤੇ ਤਾਂ ਕਰਕੇ ਤੁਸੀਂ ਜੋ ਵੀ ਕਰਨਾ ਆ, ਜੇ ਤੁਹਾਡੇ ਕੋਲ ਹੁਣ ਤੁਸੀਂ ਰਾਈਟ ਟਾਈਮ ਆ, because ਦੇਖੋ ਫਲੱਡਿੰਗ ਹੋ ਜਾਂਦੀ ਬਹੁਤ ਜ਼ਿਆਦੀ। ਹੁਣ ਫਰੈਂਚ ਦੇ ਵਿੱਚ ਵੀ ਫਲੱਡਿੰਗ ਹੋਈ ਪਈ ਆ। ਜਿੰਨੇ ਬੰਦੇ ਦੀ ਉਹਨਾਂ ਨੂੰ ਲੋੜ ਆ, ਉਹਨਾਂ ਨੇ ਹੋਰ 2 ਸਾਲ ਤੱਕ ਸ਼ਾਇਦ ਫਰੈਂਚ ਦਾ ਪ੍ਰੋਗਰਾਮ ਬੰਦ ਕਰ ਦੇਣ। ਜੇ ਨਾ ਬੰਦ ਕੀਤਾ, ਸਕੋਰ ਬਹੁਤ ਉੱਪਰ ਚੱਲ ਜਾਣਾ ਉਹਦਾ, ਠੀਕ ਆ। ਹੈਲਥ ਕੇਅਰ ਦੇ ਨਾਲ ਵੀ ਸੇਮ ਹੀ ਆ, ਠੀਕ ਆ। ਬਾਕੀ ਹੋਣ ਨੂੰ ਕੁਝ ਵੀ ਹੋ ਸਕਦਾ ਹੈ। ਇਹ ਜਸਟ ਇੱਕ ਪ੍ਰੈਡਿਕਸ਼ਨ ਆ ਜਾਂ ਤੁਸੀਂ ਕਹਿ ਸਕਦੇ ਜੋ ਚੱਲ ਰਿਹਾ ਦੇਖ ਕੇ ਮੈਂ ਉਹਦੇ ਅਕੋਰਡਿੰਗ ਤੁਹਾਨੂੰ ਅਵੇਅਰ ਕਰ ਰਿਹਾ। ਕਰਨੀ ਤੁਸੀਂ ਨਹੀਂ ਕਰਨੀ, ਤੁਸੀਂ ਜੋ ਵੀ ਕਰਨਾ ਤੁਸੀਂ ਆਪਣਾ ਡਿਸੀਜਨ ਲਓ, ਕਿਸੇ ਇਮੀਗ੍ਰੇਸ਼ਨ ਲਾਇਰ ਨਾਲ ਗੱਲ ਕਰਕੇ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਤੁਸੀਂ ਦੇਖ ਸਕਦੇ ਹੋ। But there is a possibility ਕਿ ਆਹ ਸਭ ਚੀਜ਼ਾਂ ਵੀ ਹੋ ਸਕਦੀਆਂ ਆ। ਇਹਨਾਂ ਲੋਕਾਂ ਦੀਆਂ ਵੀ ਫਾਈਲਸ ਵਾਪਸ ਕੀਤੀਆਂ ਜਾ ਸਕਦੀਆਂ ਕੱਲ੍ਹ ਨੂੰ, ਜੇ ਇੱਦਾਂ ਦਾ ਉਹਨਾਂ ਨੂੰ ਲੱਗੇ, ਕੋਈ ਉਹਨਾਂ ਨੂੰ ਖਦਸ਼ਾ ਲੱਗੇ ਕਿ ਇਹਨਾਂ ਨੇ ਫੇਕ ਫਾਈਲਸ ਲਈਆਂ, ਇਹਨਾਂ ਨੇ ਫੇਕ ਪੇਰੋਲਸ ਰਨ ਕੀਤੇ ਆ। They have power to do that and they can do that. ਆਪਾਂ ਉਸ ਚੀਜ਼ ਦਾ ਕੋਈ ਬਹੁਤ ਜ਼ਿਆਦਾ ਕੁਝ ਚੇਂਜ ਨਹੀਂ ਉਸ ਚੀਜ਼ ਦਾ ਕਰ ਸਕਦੇ। ਸੋ ਪਹਿਲੀ ਤਾਂ ਗੱਲ, ਆਪਣੀਆਂ ਫੇਕ ਫਾਈਲਸ ਪਲੀਜ਼ ਨਾ ਲਾਓ, ਫੇਕ ਪੇਰੋਲਸ ਨਾ ਰਨ ਕਰੋ। ਲੋਕੀ ਨਹੀਂ ਸਮਝਦੇ। ਮੈਨੂੰ ਪਤਾ ਆ ਵੀ ਆਪਣੇ ਸਭ ਦੇ ਸਰਕਲ 'ਚੋਂ ਤਿੰਨਾਂ 'ਚੋਂ ਜਾਂ ਚਾਰ ਜਾਣਿਆਂ ਦੇ ਵਿੱਚ ਕੋਈ ਇੱਕ ਨਾ ਇੱਕ ਬੰਦਾ ਇੱਦਾਂ ਦਾ ਹੈਗਾ ਆ ਜਿਹੜਾ ਇਹ ਕੰਮ ਕਰਦਾ ਪਿਆ। ਤਾਂ ਸੋ ਪਲੀਜ਼ ਨਾ ਇਹ ਕੰਮ ਕਰੋ। ਤੁਸੀਂ ਫੜੇ ਜਾਓਗੇ ਆਪ ਤੇ ਤੁਸੀਂ ਡਿਪੋਰਟ ਹੋਵੋਗੇ ਆਪ ਤੇ ਕੋਈ ਨਾ ਕੋਈ ਤੁਹਾਡੇ ਤੇ ਲੱਗਣਗੇ, ਫਿਰ ਚਾਰਜਿਸ ਲੱਗਣਗੇ ਜਾਂ ਕੁਛ ਨਾ ਕੋਈ ਤੁਹਾਡੇ ਤੇ ਐਕਸ਼ਨ ਲਿਆ ਜਾਊਗਾ। ਬਾਕੀਆਂ ਨੂੰ ਵੀ ਤੁਸੀਂ ਟਰਬਲ ਦੇ ਵਿੱਚ ਪਾਓਗੇ ਜਿਹੜੇ ਡਿਜ਼ਰਵਿੰਗ ਐਪਲੀਕੈਂਟਸ ਆ, ਠੀਕ ਹੈ। ਸੋ ਹੁਣ ਜੇ ਟਾਈਮ ਹੈਗਾ ਤੁਹਾਡੇ ਤੋਂ, ਸੋ ਗੋ ਫॉर that. ਆਪਣੀਆਂ ਫਾਈਲਸ ਆ ਤੁਸੀਂ ਟਾਈਮ ਨਾਲ ਲਾਓ ਤਾਂ ਕਿ ਕੱਲ੍ਹ ਨੂੰ ਤੁਹਾਨੂੰ ਇਹ ਚੀਜ਼ਾਂ ਫੇਸ ਨਾ ਕਰਨੀਆਂ ਪੈਣ। ਸੋ ਕੈਨੇਡਾ ਦੀ ਸਰਕਾਰ ਕੱਲ੍ਹ ਨੂੰ ਇਸ ਚੀਜ਼ ਦੇ ਨਾਲ ਤੁਹਾਨੂੰ ਫਿਰ ਤੋਂ ਇੱਕ ਵਾਰ ਝਟਕਾ ਦੇ ਸਕਦੀ ਹੈ, ਜਿੱਦਾਂ OINP ਵਾਲਿਆਂ ਨੂੰ ਦਿੱਤਾ ਆ ਉਹਨਾਂ ਨੇ। ਤੇ ਤੁਸੀਂ ਫਾਈਲ ਲਾਉਣੀ ਆ, ਜੈਨੂਇਨ ਤਰੀਕੇ ਨਾਲ ਲਾਓ, ਨਹੀਂ ਲਾਉਣੀ ਤਾਂ ਪਲੀਜ਼ ਨਾ ਲਾਓ, ਠੀਕ ਹੈ। ਡਿਜ਼ਰਵਿੰਗ ਐਪਲੀਕੈਂਟਸ ਦੀ ਤੁਸੀਂ ਜ਼ਿੰਦਗੀ ਨਾ ਖਰਾਬ ਕਰੋ ਵੀ ਉਹ ਕੱਲ੍ਹ ਨੂੰ ਵਿਚਾਰੇ ਰਿਗਰੈਟ ਕਰਦੇ ਰਹਿ ਜਾਣ ਸਾਰੀ ਉਮਰ। That's it, ਇਹ ਬਸ ਕਹਿਣਾ ਚਾਹੁੰਦਾ ਆ। ਸੋ ਇਨ ਕੰਕਲੂਜਨ, ਤੁਹਾਨੂੰ ਡਰਨ ਦੀ ਲੋੜ ਨਹੀਂ। ਜੋ ਵੀ ਸੋਸ਼ਲ ਮੀਡੀਆ ਤੁਸੀਂ ਦੇਖ ਰਹੇ ਹੋ ਵੀ ਤੁਹਾਨੂੰ ਡਿਪੋਰਟ ਕਰ ਦਿੱਤਾ ਜਾਣਾ ਆ, ਰੇਡਸ ਹੋ ਰਹੀਆਂ CBSA ਦੀਆਂ, ਇੱਦਾਂ ਉੱਦਾਂ, ਠੀਕ ਆ। ਤੁਹਾਡੇ ਤੋਂ ਇੱਕ ਨੰਬਰ ਦੇ ਵਿੱਚ ਡਾਕੂਮੈਂਟਸ ਹੈਗੇ, ਤੁਹਾਨੂੰ ਇੱਦਾਂ ਕੋਈ ਵੀ ਚੱਕ ਕੇ ਨਹੀਂ ਤੁਹਾਨੂੰ ਡਿਪੋਰਟ ਕਰੂਗਾ। ਉਹਨਾਂ ਨੂੰ ਡਰਨ ਦੀ ਲੋੜ ਆ ਜਿਹੜੇ ਇਲੀਗਲੀ ਰਹਿ ਰਹੇ ਆ। ਪਹਿਲੀ ਤਾਂ ਇਹ ਗੱਲ। ਦੂਜੀ ਗੱਲ, ਟਾਈਮ ਜੇ ਹੈਗਾ ਤੁਹਾਡੇ ਕੋਲ ਹੁਣ ਹੈਲਥ ਕੇਅਰ ਦੇ ਵਿੱਚ ਫਰੈਂਚ ਵੱਲ ਵੀ ਜੇ ਤੁਸੀਂ ਆਪਣੀ ਫਾਈਲ ਲਾਉਣਾ ਚਾਹੁੰਦੇ ਹੋ, ਲਾ ਲਓ ਹੈਗਾ। ਕੱਲ੍ਹ ਨੂੰ ਪਤਾ ਨਹੀਂ ਕਿੱਦਾਂ ਦੇ ਹਾਲਾਤ ਹੋਣੇ, ਕੀ ਬਣਨਾ ਕੀ ਨਹੀਂ, ਇਹਨਾਂ ਦੇ ਵੀ ਡਰਾਅ ਉੱਪਰ ਜਾਣਗੇ। ਤਾਂ ਇਹਨਾਂ ਵਾਂਗੂ ਜਿੱਦਾਂ OINP ਦੇ ਨਾਲ ਹੋਇਆ, ਕੱਲ੍ਹ ਨੂੰ ਹੋ ਸਕਦਾ ਸਰਕਾਰ ਫਿਰ ਇੱਦਾਂ ਦਾ ਝਟਕਾ ਕੋਈ ਦੇ ਦੇਵੇ। ਸੋ ਟਾਈਮ ਰਹਿੰਦਿਆਂ ਆਪਣੀਆਂ ਐਪਲੀਕੇਸ਼ਨਸ ਲਾਓ, ਆਪਣਾ ਕੰਮ ਤੁਸੀਂ ਕਰਕੇ ਰੱਖੋ। ਤੇ ਪਲੀਜ਼ ਜੇ ਤੁਹਾਡਾ ਇੱਦਾਂ ਦਾ ਦਿਮਾਗ 'ਚ ਕੋਈ ਆਉਂਦਾ ਜਾਂ ਤੁਹਾਡਾ ਯਾਰ ਦੋਸਤ ਇੱਦਾਂ ਦੀ ਪੁੱਠੀ ਸਲਾਹ ਦਿੰਦਾ ਜਾਂ ਤੁਹਾਡਾ ਕੋਈ ਲਾਇਰ ਇਮੀਗ੍ਰੇਸ਼ਨ ਵਾਲਾ ਤੁਹਾਨੂੰ ਕਹਿੰਦਾ ਵੀ ਤੁਸੀਂ ਫੇਕ ਫਾਈਲ ਲਾ ਦਿਓ, fake payroll, fake job letter, ਪਲੀਜ਼ ਇਸ ਚੀਜ਼ ਤੋਂ ਬਚੋ, ਨਾ ਕਰੋ ਇੱਦਾਂ। ਤੁਸੀਂ ਆਪ ਤਾਂ ਡੁੱਬੋਗੇ ਹੀ, ਤੁਸੀਂ ਬਾਕੀਆਂ ਨੂੰ ਵੀ ਨਾਲ ਲੈ ਕੇ ਡੁੱਬੋਗੇ, ਠੀਕ ਆ। ਸੋ ਇਹੀ ਐਡਵਾਈਸ ਸੀਗੀ। I hope ਤੁਹਾਨੂੰ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਕੈਨੇਡਾ ਦੇ ਰਿਲੇਟਡ ਜਿੰਨੀਆਂ ਵੀ ਅਪਡੇਟਸ ਹੋਣਗੀਆਂ, ਜਿੰਨੀਆਂ ਵੀ ਨਿਊਜ਼ ਹੋਣਗੀਆਂ, ਉਹ ਤੁਹਾਡੇ ਨਾਲ ਮੈਂ ਲੈ ਕੇ ਆਉਂਦਾ ਰਵਾਂਗਾ। ਮੈਂ ਪਹਿਲਾਂ ਵੀ ਲੈ ਕੇ ਆਉਂਦਾ ਸੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ।